ਇਸ ਤੇ ਮੈਂ ਵਿਚਾਰਿਆ ਹੈ ਕਿ ਅਸੀਂ ਇਹਨਾਂ ਨੂੰ ਛੇੜ ਕੇ ਗਲ ਨਾ ਪਾਈਏ, ਜਿਵੇਂ ਔਰੰਗੇ ਨੇ ਨੌਵੇਂ ਗੁਰਾਂ ਨਾਲ ਕੀਤੀ ਹੈ। ਆਪੇ ਜੇ ਇਹ ਵਧੇ ਆਪੇ ਸਮਝ ਲਏਗਾ। ਦਸਵਾਂ ਗੁਰੂ ਅਜੇ ਬੱਚਾ ਹੈ, ਦੇਖੋ ਕੀ ਕੀ ਨਿਕਲਦਾ, ਕੀ ਕਰਦਾ। ਉਮਰਾਂ ਵੀ ਖਬਰੇ ਕਿੰਨੇ ਕੁ ਹੈ। ਜੇ ਸਾਥੋਂ ਔਰੰਗਾ ਪੁੱਛੇਗਾ ਤਾਂ ਅਸੀਂ ਕਹਾਂਗੇ ਕਿ ਹਜ਼ੂਰ ਵੱਲੋਂ ਕੋਈ ਹੁਕਮ ਆਇਆ ਹੀ ਨਹੀਂ ਸੀ। ਇਸ ਕਰਕੇ ਆਪ ਦੀ ਰਾਜਨੀਤਿਕ ਚਾਲ ਦਾ ਪਤਾ ਨਾ ਹੋਣ ਕਰਕੇ ਅਸਾਂ ਆਪੋਂ ਕੁਛ ਨਹੀਂ ਕੀਤਾ। ਇਸ ਕਰਕੇ ਹੇ ਰਾਜਨ, ਮੈਂ ਆਪ ਵੱਲੋਂ ਦਸਤਾਰ ਨਹੀਂ ਭੇਜੀ ਕਿ ਅਸੀਂ ਆਪਣੀ ਉਪਰਾਮਤਾ ਉਸ ਵੇਲੇ ਦੱਸ ਸਕਾਂਗੇ। ਇਹ ਸੁਣ ਕੇ ਰਾਜੇ ਨੂੰ ਤਸੱਲੀ ਹੋ ਗਈ। ਇਧਰ ਸਤਿਗੁਰੂ ਜੀ ਦੇ ਦੁਆਲੇ ਦਿਨੋਂ ਦਿਨ ਰੌਣਕ ਵਧ ਰਹੀ ਸੀ। ਸਿੱਖ ਸੇਵਕ ਦੂਰੋਂ ਦੂਰੋਂ ਆਉਂਦੇ। ਜੋ ਸੰਗਤਾਂ ਨਿਤਾ ਪ੍ਰਤੀ ਆਉਂਦੀਆਂ ਸਨ, ਉਹਨਾਂ ਵਿੱਚ ਦਿੱਲੀ ਤੋਂ ਲੁਬਾਣਿਆਂ ਜਾਂ ਵਣਜਾਰਿਆਂ ਦੀ ਇੱਕ ਸੰਗਤ ਆਈ। ਇਹਨਾਂ ਵਿੱਚ ਇੱਕ ਸਿੱਖ ਸੀ ਭਾਈ ਲੱਖੀ ਵਣਜਾਰਾ। ਜਦੋਂ ਦੀਵਾਨ ਵਿੱਚ ਸ੍ਰੀ ਆਸਾ ਦੀ ਵਾਰ ਦਾ ਭੋਗ ਪੈ ਗਿਆ, ਸੰਗਤਾਂ ਵੱਲੋਂ ਭੇਟਾਂ ਪੇਸ਼ ਹੋ ਰਹੀ ਚੁੱਕੀਆਂ ਸਨ, ਤਾਂ ਕਿਸ਼ੋਰ ਮੂਰਤੀ ਜੀ ਨੇ ਲੱਖੀ ਨੂੰ ਪੁੱਛਿਆ, ਸਿੱਖਾ, ਤੂੰ ਕਿਵੇਂ ਸਤਿਗੁਰੂ ਜੀ ਦੀ ਦੇਹ ਸੰਭਾਲੀ ਤੇ ਸੰਸਕਾਰ ਕੀਤਾ? ਲੱਖੀ ਨੇ ਸਾਰਾ ਹਾਲ ਕਹਿ ਸੁਣਾਇਆ। ਕੀਕਨ ਉਹਦਾ ਉਸ ਨੂੰ ਮਿਲਿਆ, ਕੀਕਨ ਉਹ ਆਪਣੇ ਗੱਡਿਆਂ ਦਾ ਵਹੀਰ ਲਈ ਆ ਰਿਹਾ ਸੀ, ਕਿਸ ਤਰ੍ਹਾਂ ਉਹਦੇ ਨੇ ਉਸ ਨੂੰ ਸੇਵਾ ਲਈ ਪ੍ਰੇਰਿਆ ਤੇ ਕੀਕਣ ਹਨੇਰੀ ਗਰਦ ਤੇ ਉਸ ਦੇ ਆਪਣੇ ਗੱਡਿਆਂ ਤੋਂ ਕਲੀ ਦਾ ਗੁਬਾਰਾ ਉੱਡਦਾ ਸੀ। ਜਦੋਂ ਉਹ ਚਾਂਦਨੀ ਚੌਂਕ ਵੱਲੋਂ ਹੋ ਲੰਘੇ ਤੇ ਪਵਿੱਤਰ ਸਰੀਰ ਰਕਾਬਗੰਜ ਲੈ ਗਏ, ਜਾਂ ਆਪਣੇ ਛੱਪਰਾਂ ਵਿੱਚ ਚਿਤਾ ਬਣਾ ਕੇ ਅੱਗ ਲਾ ਪਵਿੱਤਰ ਦੇਹੀ ਦਾ ਸੰਸਕਾਰ ਕਰ ਦਿੱਤਾ। ਇਸ ਹਾਲ ਨੂੰ ਜੋ ਅੱਗੇ ਸਭ ਸੁਣ ਚੁੱਕੇ ਸੀ, ਪਰ ਹੁਣ ਮੁੜ ਸੇਵਾ ਕਰਨ ਵਾਲੇ ਦੇ ਮੂੰਹੋਂ ਸੁਣ ਕੇ ਸਾਰੇ ਕਰੁਣਾ ਰਸ ਨਾਲ ਭਰ ਰਹੇ ਸਨ। ਇਹ ਅਚਾਨਕ ਵਾਰਤਾ ਸੁਣ ਕੇ ਸੰਗਤਾਂ ਬਹੁਤ ਅਚਰਜ ਹੋ ਗਿਆ। ਫਿਰ ਸਿੱਖ ਨੇ ਦੱਸਿਆ ਕਿ ਮੈਂ ਤਰਾਮੇ ਦੀਆਂ ਗਾਗਰਾਂ ਵਿੱਚ ਵਿਭੂਤੀ ਪਾ ਕੇ ਉੱਥੇ ਹੀ ਦੱਬ ਆਇਆ ਹਾਂ। ਸਤਿਗੁਰਾਂ ਨੇ ਕਿਹਾ, ਉੱਥੇ ਹਾਲੇ ਥੜਾ ਬਣਾ ਦਿਓ ਤੇ ਨਿਸ਼ਾਨ ਕਾਇਮ ਕਰ ਦਿਓ। ਸਾਡਾ ਸਿੱਖ ਕਦੇ ਆਵੇਗਾ ਜੋ ਮੰਦਰ ਬਣਾ ਦੇਵੇਗਾ। ਇਸ ਅਵਸਥਾ ਵਿੱਚ ਹੀ ਸਤਿਗੁਰੂ ਜੀ ਨੂੰ ਘੋੜੇ ਦੀ ਅਸਵਾਰੀ ਤੇ ਧਨੁਖ ਬਾਣ ਦਾ ਬੜਾ ਸ਼ੌਕ ਸੀ। ਨਿੱਕੇ ਤੀਰ, ਨਿੱਕੇ ਕਮਾਨ, ਕਮਾਨਾਂ ਤੇ ਗੁਲੇਲਾਂ ਦੀਆਂ ਖੇਡਾਂ ਪਟਨੇ ਤੋਂ ਅਭਿਆਸ ਕਰਕੇ ਆਏ ਸਨ। ਘੋੜੇ ਤੇ ਚੜ੍ਹਨਾ ਵੀ ਪਿਤਾ ਜੀ ਦੇ ਵੇਲੇ ਸਿੱਖ ਚੁੱਕੇ ਸਨ। ਹੁਣ ਕੁਦਰਤ ਦਾ ਰੰਗ ਵੇਖੋ, ਅੰਮ੍ਰਿਤ ਵੇਲੇ ਆਸਾ ਦੀ ਵਾਰ ਦੇ ਕੀਰਤਨ ਵਿੱਚ ਅਡੋਲ ਤੇ ਅਚਲ ਬੈਠਦੇ। ਕਈ ਵੀਰ ਕੀਰਤਨ ਦੇ ਪ੍ਰਭਾਵ ਵਿੱਚ ਨੈਣ ਵੀ ਭਰ ਆਉਂਦੇ। ਭੋਗ ਪਏ ਤੇ ਸੰਗਤਾਂ ਨਾਲ ਗੱਲਬਾਤ ਸੋਹਣੀ ਕਰਦੇ, ਅਰਦਾਸਾਂ ਸੁਣ ਕੇ ਮਿਹਰਾਂ ਵੀ ਕਰਦੇ।
ਤੇ ਉੱਠ ਕੇ ਘਰ ਜਾ ਪ੍ਰਸ਼ਾਦ ਛਕ, ਦੁਪਹਿਰੇ ਧਨ ਖੁਮਾਨ ਦੇ ਰੰਗ ਵੇਖਦੇ। ਲਾਹੌਰ ਤੋਂ ਆਪਣੇ ਮੇਲ ਦੇ ਖਾਸ ਤੀਰ ਮੰਗਾਉਂਦੇ। ਬੀਬੀ ਵੀਰੋ ਦੇ ਬੇਟੇ, ਸੂਰਜਮਲ ਦੇ ਪੋਤਰੇ, ਹੋਰ ਹਮਜੋਲੀ ਤੇ ਵੱਡੇ ਸਾਕ ਸੰਬੰਧੀ ਜੋ ਜੋ ਤੀਰ ਅੰਦਾਜ਼ੀ, ਘੋੜਸਵਾਰੀ ਤੇ ਬੰਦੂਕ ਚਲਾਉਣ ਵਿੱਚ ਸਿਆਣੇ ਸਨ, ਉਹਨਾਂ ਨੂੰ ਪਾਸ ਰੱਖ ਲਿਆ। ਦੁਪਹਿਰੇ ਇਹਨਾਂ ਦੇ ਅਭਿਆਸ ਵੇਖਦੇ, ਆਪ ਤੀਰ ਚਲਾਉਂਦੇ, ਦੂਰ ਦੂਰ ਨਿਸ਼ਾਨੇ ਫੁੰਡਦੇ, ਉਹਨਾਂ ਤੋਂ ਬੰਦੂਕਾਂ ਚਲਵਾ ਕੇ ਨਿਸ਼ਾਨੇ ਤੇ ਗੋਲੀ ਵੱਜਦੀ ਤੱਕ ਕੇ ਖੁਸ਼ ਹੁੰਦੇ। ਲੌਢੇ ਪਹਿਰ ਆਪ ਸ਼ਿਕਾਰ ਨੂੰ ਚੜ੍ਹਦੇ, ਸ਼ਿਕਾਰ ਦੇਖਦੇ, ਘੋੜ ਦੌੜਾਂ ਕਰਾਉਂਦੇ, ਸਭ ਤਰ੍ਹਾਂ ਦੇ ਹਥਿਆਰ ਤੱਕ ਕੇ ਖੁਸ਼ ਹੁੰਦੇ। ਸਿੱਖ ਵੀ ਸੋਹਣੇ ਸੋਹਣੇ ਹਥਿਆਰ ਭੇਟ ਲਿਆਉਣ ਲੱਗੇ। ਸੰਧਿਆ ਹੋਈ ਤੇ ਸੋਦਰ ਰਹਿਰਾਸ ਦੇ ਦੀਵਾਨ ਵਿੱਚ ਜ਼ਰੂਰ ਪਹੁੰਚਦੇ ਔਰ ਪਾਠ ਬੜੇ ਅਡੋਲ ਹੋ ਕੇ ਸੁਣਦੇ। ਕਦੇ ਕਦੇ ਭੋਗ ਪਏ ਤੇ ਅਚਰਜ ਗੱਲਾਂ ਵੀ ਕਰਦੇ, ਕਦੇ ਹੱਸਦੇ, ਖੇਲਦੇ, ਖਿੜਦੇ ਖਿੜਦੇ ਹੱਥ ਨਾ ਲਾਉਂਦੇ, ਪਰ ਕਦੇ ਐਸੇ ਵਿਰਾਗ ਵਿੱਚ ਆ ਕੇ ਕੋਈ ਸ਼ਬਦ ਗਾ ਉੱਠਦੇ ਕਿ ਸਾਰੀ ਸੰਗਤ, ਸਾਰਾ ਜਗਤ ਉਪਰਾਮਤਾ ਦਾ ਪ੍ਰਭਾਵ ਕਬੂਲ ਕਰਦਾ। ਹਾਕਮ ਮੁਲਤਾਨ ਕਚਹਿਰੀ ਲਾਈ ਬੈਠਾ ਹੈ। ਗੁਰਪ੍ਰਤਾਪ ਸੂਰਜ ਅਨੁਸਾਰ ਸੰਮਤ 1734 ਬਿਕਰਮੀ ਦੇ ਹਾੜ ਦੀ 23 ਪ੍ਰਵਿਸ਼ਟੇ ਨੂੰ ਸਤਿਗੁਰ ਜੀ ਦਾ ਲਾਹੌਰ ਦੇ ਪ੍ਰੇਮੀ ਖੱਤਰੀ ਭਿਖੀਏ ਦੀ ਕਾਕੀ ਬੀਬੀ ਜੀਤੋ ਜੀ ਨਾਲ ਵਿਆਹ ਹੋਇਆ। ਅਨੰਦਪੁਰ ਤੋਂ ਕੁਝ ਮੀਲਾਂ ਤੇ ਨਵਾਂ ਨਗਰ ਲਾਹੌਰ ਰਚਿਆ ਗਿਆ। ਭਿਖੀਆ ਪਰਿਵਾਰ ਸਮੇਤ ਉੱਥੇ ਆ ਗਿਆ ਤੇ ਵਿਆਹ ਦੀ ਮਰਿਆਦਾ ਉੱਥੇ ਹੋਈ। ਪਰ ਤਵਾਰੀਖ ਖਾਲਸਾ ਵਿੱਚ ਲਿਖਿਆ ਹੈ ਕਿ ਲਾਹੌਰ ਦੇ ਭਿਖੀਏ ਜਾਤ ਦੇ ਖੱਤਰੀ ਹਰਜਸ ਰਾਏ ਦੀ ਸੁਪੁੱਤਰੀ ਨਾਲ 15 ਜੇਠ ਸੰਮਤ 1730 ਬਿਕਰਮੀ ਨੂੰ ਗੁਰੂ ਜੀ ਦਾ ਵਿਆਹ ਗੁਰੂ ਤੇਗ ਬਹਾਦਰ ਜੀ ਨੇ ਆਪ ਰਚਾਇਆ ਤੇ ਅਨੰਦਪੁਰ ਕੋਲ ਲਾਹੌਰ ਰਚ ਕੇ ਉੱਥੇ ਮਰਯਾਦਾ ਕੀਤੀ। ਇਹ ਇਤਿਹਾਸ ਦਾ ਪੱਖ ਸੰਗਤਾਂ ਆਪ ਜਾਣ ਲੈਣਗੀਆਂ। ਹਾਕਮ ਸੁਲਤਾਨ ਮੁਲਤਾਨ ਵਿੱਚ ਕਚਹਿਰੀ ਲਾਈ ਬੈਠਾ ਹੈ। ਅਹਿਲਕਾਰ ਪਾਸ ਬੈਠੇ ਹਨ। ਮੁਨਸ਼ੀ ਬਸਤੇ ਅੱਗੇ ਰੱਖ ਕੇ ਕਲਮਾਂ ਫੜੀ ਕੰਮ ਕਰ ਰਹੇ ਹਨ। ਇੱਕ ਮੁਕੱਦਮਾ ਪੇਸ਼ ਹੈ। ਇੱਕ ਰੂਪੇ ਨਾਮ ਦਾ ਆਦਮੀ ਕੜੀ ਬੇੜੀ ਵਿੱਚ ਬੱਧਾ ਖੜਾ ਹੈ ਤੇ ਉਗਾਹੀਆਂ ਭੁਗਤ ਰਹੀਆਂ ਹਨ। ਦੇਰ ਤੱਕ ਗਵਾਹ ਭੁਗਤੇ। ਛੇਕੜ ਹਾਕਮ ਨੇ ਕਹਿਰੀਆਂ ਅੱਖਾਂ ਕਰਕੇ ਆਖਿਆ, "ਓ ਰੂਪੇ, ਲੋੜ ਤਾਂ ਨਹੀਂ ਕਿ ਤੈਨੂੰ ਕੋਈ ਕੁਛ ਪੁੱਛੇ। ਐਸ ਵੇਲੇ ਚਾਹੀਦਾ ਹੈ ਕਿ ਤੈਨੂੰ ਮੁਲਤਾਨ ਦੇ ਚੌਂਕ ਵਿੱਚ ਕੁੱਤਿਆਂ ਤੋਂ ਪੜਵਾ ਦਿਆਂ, ਪਰ ਫਿਰ ਵੀ ਨਿਆਂ ਦਾ ਪੱਖ ਪੂਰਾ ਕਰ ਲਵਾਂ। ਦੱਸ, ਤੂੰ ਜੋ ਹੁਣ ਤੱਕ ਚੁੱਪ ਸੈਂ, ਇਸ ਭਾਰੀ ਤੇ ਪੱਕੀ ਗਵਾਹੀ ਦੇ ਸਾਹਮਣੇ ਤੂੰ ਵੀ ਕੁਛ ਆਖਣਾ ਹੈ?" ਕਾਜੀ ਵੱਲ ਤੱਕ ਕੇ, "ਕਿਉਂ ਕਾਜੀ ਸਾਹਿਬ, ਕਾਜੀ ਬੋਲਿਆ, ਹਾਂ ਜੀ, ਅਦਲ ਦੇ ਪਹਿਲੂ ਤੋਂ ਪੁੱਛ ਲਓ, ਮੇਰਾ ਫਤਵਾ ਤਾਂ ਲਿਖਿਆ ਹੀ ਪਿਆ ਹੈ, ਸੁਣਾਉਣਾ ਹੀ ਬਾਕੀ ਹੈ। ਰੂਪਾ, ਮੈਂ ਬੇਕਸੂਰ ਹਾਂ ਜੀ, ਇਸ ਪਾਪ ਤੋਂ ਉੱਕ ਅਗਿਆਤ ਹਾਂ ਤੇ ਮੈਂ ਬਚਨ ਸੱਚ ਕਹਿ ਰਿਹਾ ਹਾਂ। ਅੱਗੋਂ ਹਾਕਮ ਕੜਕ ਕੇ ਬੋਲਿਆ, ਤੇਰਾ ਨਿਰਾ ਆਖਣਾ ਕੁਛ ਅਰਥ ਨਹੀਂ ਰੱਖਦਾ, ਕੋਈ ਸਬੂਤ ਦੇ। ਜੇ ਤੂੰ ਸੱਚਾ ਹੁੰਦਾ ਤਾਂ ਇੰਨੇ ਉਗਾਹਾਂ ਤੋਂ ਕੁਝ ਪੁੱਛਦਾ, ਕਿਧਰੇ ਤੂੰ ਆਪਣੀ ਬਰੀਅਤ ਦੀ ਕੋਈ ਅੱਕਰ ਕੱਢਦਾ। ਸਜ਼ਾ ਤਾਂ ਮੈਂ ਤੈਨੂੰ ਦੇਣੀ ਹੈ, ਤੂੰ ਸੱਚ ਕਹਿ ਦੇਵੇਂ ਤਾਂ ਮੈਨੂੰ ਹੋਰ ਤਸੱਲੀ ਹੋ ਜਾਵੇ। ਹੁਣ ਛੁਪਾਓ ਤੇ ਝੂਠ ਦਾ ਕੀ ਲਾਭ ਹੈ? ਰੂਪੇ ਨੇ ਆਕਾਸ਼ਾਂ ਵੱਲ ਨਜ਼ਰ ਲਾਈ, ਨੈਣ ਮੁੰਦ ਲਏ, ਫਿਰ ਕੁਝ ਚਿਰ ਬਾਅਦ ਖੋਲ੍ਹੇ ਤੇ ਆਖਿਆ, ਮੈਂ ਸੱਚ ਕਿਹਾ ਹੈ ਕਿ ਮੈਂ ਬੇਕਸੂਰ ਹਾਂ, ਮੇਰੇ ਪਾਸ ਸਿਵਾ ਇਸ ਦੇ ਹੋਰ ਕੁਛ ਨਹੀਂ ਹੈ। ਆਪ ਸਜ਼ਾ ਦਿਓ, ਮੇਰੇ ਸਿਰ ਲੰਘ ਜਾਵੇਗੀ। ਮਰਨਾ ਹੈ, ਆਖਰ ਇੱਕ ਦਿਨ ਤੇ ਮਰਨਾ ਹੈ, ਕਿਸੇ ਭੁੱਖ, ਰੋਗ, ਮੁਸੀਬਤ ਨਾਲ ਮਰਨਾ ਹੈ। ਚਲੋ ਇਸੇ ਤਰ੍ਹਾਂ ਸਹੀ, ਪਰ ਮੈਂ ਬੇਗੁਨਾਹ ਹਾਂ। ਇਸ ਗੱਲ ਦਾ ਆਪ ਨੂੰ, ਖਲਕਤ ਨੂੰ ਕਤੇ ਪਤਾ ਲੱਗ ਜਾਏਗਾ। ਮੇਰੇ ਗੁਰੂ ਦਾ ਵਾਕ ਹੈ, ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਮੈਂ ਸੱਚਾ ਹਾਂ, ਓੜਕ ਮੇਰਾ ਸੱਚ ਪ੍ਰਗਟ ਹੋਏਗਾ। ਜੇ ਨਾ ਵੀ ਹੋਵੇਗਾ ਤਾਂ ਓੜਕ ਮੇਰਾ ਨਿਬੇੜਾ ਤਾਂ ਮੇਰੇ ਵਾਹਿਗੁਰੂ ਦੇ ਹੱਥ ਹੈ, ਉਸ ਦੇ ਦਰਬਾਰ ਮੈਂ ਸੱਚਾ ਥੀਵਾਂਗਾ। ਹਾਕਮ ਬੜਾ ਅਚਰਜ ਹੋਇਆ, ਰੂਪੇ ਤੂੰ ਗੁਰੂ ਨਾਨਕ ਦਾ ਸਿੱਖ ਹੈ? ਠੀਕ ਤਰ੍ਹਾਂ ਕਹੋ। ਰੂਪਾ ਕਹਿਣ ਲੱਗਾ, ਸਰਕਾਰ ਇਸੇ ਕੋਤਵਾਲ ਤੋਂ ਪੁੱਛ ਲਓ, ਆਪਣੇ ਅਮਲੇ ਤੋਂ ਪਤਾ ਕਰ ਲਓ। ਇਸ ਪਰ ਸਾਰਿਆਂ ਨੇ ਆਖਿਆ, ਹਾਂ ਜੀ, ਇਹ ਸਿੱਖ ਹੈ। ਇਹ ਸੁਣ ਕੇ ਹਾਕਮ ਕਲਮ ਧਰ ਕੇ ਬੈਠ ਗਿਆ ਤੇ ਬੋਲਿਆ, ਇਹ ਨਹੀਂ ਹੋ ਸਕਦਾ ਕਿ ਬਾਬਾ ਨਾਨਕ ਦਾ ਸਿੱਖ ਝੂਠ ਬੋਲੇ। ਇਹ ਹੋ ਹੀ ਨਹੀਂ ਸਕਦਾ ਕਿ ਬਾਬੇ ਨਾਨਕ ਦਾ ਸਿੱਖ ਐਸਾ ਸਫਾਕੀ ਦਾ ਕੰਮ ਕਰੇ। ਮੇਰਾ ਸਾਰੀ ਉਮਰ ਦਾ ਤਜਰਬਾ ਹੈ, ਸਿੱਖ ਕਦੇ ਝੂਠ ਨਹੀਂ ਬੋਲਦਾ। ਅੱਗੋਂ ਕਾਜੀ ਬੋਲਿਆ, ਠੀਕ ਫਰਮਾ ਰਹੇ ਹੋ, ਪਰ ਦੇਖੋ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਕੋਤਵਾਲ ਬੋਲਿਆ, ਮੈਂ ਵੀ ਹੈਰਾਨ ਹਾਂ, ਪਰ ਕਰਾਂ ਕੀ, ਮੈਂ ਆਪ ਪਕੜਿਆ, ਸਬੂਤ ਆਪ ਦੇ ਪੇਸ਼ ਹਨ। ਹਾਕਮ ਬੋਲਿਆ, ਠੀਕ ਹੈ। ਰੂਪੇ ਵੱਲ ਤੱਕ ਕੇ, ਰੂਪਿਆ ਤੂੰ ਬਾਬਾ ਨਾਨਕ ਦੀ ਕਸਮ ਖਾ ਕੇ ਕਹੋ ਖਾਂ ਸੱਚ ਕੀ ਹੈ? ਰੂਪਾ ਅੱਗੋਂ ਕਹਿਣ ਲੱਗਾ, ਜੀ ਮੈਂ ਸੱਚ ਆਖਦਾ ਹਾਂ ਕਿ ਮੈਂ ਬੇਗੁਨਾਹ ਹਾਂ।
ਕਸਮ ਮੈਂ ਖਾ ਨਹੀਂ ਸਕਦਾ, ਕਿਉਂਕਿ ਮੈਂ ਸਿੱਖ ਹਾਂ। ਸਿਰ ਕਸਮਾਂ ਦੀ ਕਸਮ ਇਹੋ ਹੈ ਕਿ ਮੈਂ ਬਹੈਸੀਅਤ ਸਿੱਖ ਆਖਦਾ ਹਾਂ ਕਿ ਮੈਂ ਬੇਗੁਨਾਹ ਹਾਂ। ਹਾਕਮ ਬੋਲਿਆ, ਸ਼ਾਬਾਸ਼, ਤੇਰੇ ਵਾਕ ਸਿੱਖਾਂ ਵਾਲੇ ਹਨ। ਸਿੱਖ ਸਦਾ ਇਸੇ ਤਰ੍ਹਾਂ ਬੋਲਦੇ ਹਨ। ਪਰ ਦੱਸ ਕਿ ਮੈਂ ਐਤਨੇ ਭਾਰੀ ਸਬੂਤ ਸ਼ਹਾਦਤਾਂ ਦੇ ਸਾਹਮਣੇ ਕੀ ਕਰਾਂ? ਮੈਂ ਅੱਜ ਤੱਕ ਸਿੱਖ ਝੂਠ ਬੋਲਦਾ ਦੇਖਿਆ ਹੀ ਨਹੀਂ, ਫੜਿਆ ਹੀ ਨਹੀਂ। ਤੈਨੂੰ ਝੂਠਾ ਸਮਝਣੋਂ ਝੱਕਦਾ ਹਾਂ, ਪਰ ਕਰਾਂ ਕੀ? ਕੋਤਵਾਲ ਜੋ ਲਾਗੇ ਸੀ, ਬੋਲਿਆ, ਜੋ ਮਿਸਲ ਆਖਦੀ ਹੈ, ਆਪ ਨੂੰ ਤਾਂ ਉਸੇ ਪਾਸੇ ਟੁਰਨਾ ਪਊ, ਮਜਬੂਰੀ ਹੈ, ਤੁਸੀਂ ਕੀ ਕਰ ਸਕਦੇ ਹੋ? ਹਾਕਮ ਬੋਲਿਆ, ਠੀਕ ਹੈ, ਪਰ ਮੈਂ ਲਕੀਰ ਦਾ ਫਕੀਰ ਨਹੀਂ ਹਾਂ। ਆਇਨ ਤੇ ਕਾਨੂੰਨ ਬਣਾਈਦੇ ਹਨ ਕਿ ਇਨਸਾਫ ਵਿੱਚ ਇਮਦਾਦ ਹੋਵੇ, ਸੱਚ ਲੱਭੇ, ਅਦਲ ਹੱਥ ਆਵੇ, ਇਨਸਾਫ ਹੋਵੇ, ਨਾ ਕਿ ਇਨਸਾਫ ਛਿੱਕੇ ਤੇ ਰਹਿ ਜਾਵੇ ਤੇ ਆਇਨ ਇਨਸਾਫ ਦੀ ਥਾਂ ਮੱਲ ਲਵੇ ਤੇ ਨਤੀਜਾ ਬੇਅਦਬੀ ਹੋਵੇ। ਕੋਤਵਾਲ ਬੋਲਿਆ, ਬਜਾ ਹੈ, ਪਰ ਇਹ ਧਨਾਢ ਆਦਮੀ ਹੈ, ਇਸ ਪਾਸ ਸਬੂਤ ਸ਼ਹਾਦਤ ਨਹੀਂ ਹੈ। ਹਾਕਮ ਬੋਲਿਆ, ਰੂਪੇ, ਤੇਰੇ ਪਾਸ ਕੋਈ ਸਬੂਤ ਨਹੀਂ ਹੈ? ਕੋਈ ਤੇਰੀ ਹਾਮੀ ਭਰਨ ਵਾਲਾ ਨਹੀਂ ਹੈ? ਰੂਪਾ ਬੋਲਿਆ, ਜੇ ਲੋਕੀ ਨਿਰਭੈ ਹੋਣ, ਜੇ ਸੱਚ ਬੋਲਣ ਨਾਲ ਫਾਹੀਆਂ ਨਾ ਪੈਣ, ਤਾਂ ਕਿਉਂ ਨਹੀਂ, ਮੇਰੇ ਅਗਾਹ ਵੀ ਬਹੁਤ ਆ ਜਾਣ। ਪਰ ਉਹ ਤਾਂ ਦੱਬ ਕੇ ਬੈਠੇ ਹੋਏ ਹਨ ਕਿ ਜੇ ਸੱਚ ਬੋਲਿਆ, ਜੋ ਇਸ ਵੇਲੇ ਕਿਸੇ ਇੱਕ ਤਾਕਤਵਰ ਆਦਮੀ ਨੂੰ ਮਨਜ਼ੂਰ ਨਹੀਂ, ਤਾਂ ਪਰਸੋਂ ਉਹਨਾਂ ਤੇ ਦੋਸ਼ ਲਾ ਕੇ ਕਾਜੀ ਪਾਸ ਸ਼ਿਕਾਇਤ ਚਲੀ ਜਾਵੇਗੀ। ਇਸ ਨੇ ਹਜ਼ਰਤ ਦੀ ਸ਼ਾਨ ਵਿੱਚ ਮਾੜੀ ਗੱਲ ਕਹੀ ਹੈ, ਇਸ ਨੂੰ ਮਾਰਿਆ ਜਾਵੇ ਜਾਂ ਦੀਨ ਵਿੱਚ ਸ਼ਾਮਲ ਕੀਤਾ ਜਾਵੇ। ਫਿਰ ਤੁਸੀਂ ਫਰਮਾਓ, ਕੌਣ ਕਿਸੇ ਦੀ ਖਾਤਰ ਆਪੇ ਨੂੰ ਸੰਕਟ ਵਿੱਚ ਪਾ ਲਵੇ? ਇਸ ਵਾਕ ਪਰ ਕੋਤਵਾਲ ਨੇ ਬੁੱਲ੍ਹ ਟੁੱਕੇ ਤੇ ਕਾਜੀ ਨੇ ਇੱਕ ਸੀਸ ਵੱਟੀ। ਹਾਕਮ ਨੇ ਦੋਵੇਂ ਗੱਲਾਂ ਤੱਕੀਆਂ, ਫਿਰ ਇੰਨੀ ਸੋਚੀਂ ਪੈ ਗਿਆ, ਰੂਪਾ ਬੜਾ ਅਮੀਰ ਆਦਮੀ ਹੈ, ਇਸ ਨੇ ਧਾੜਾ ਕਿਉਂ ਮਾਰਨਾ ਸੀ? ਸਿੱਖ ਹੈ, ਜਾਨ ਪਰ ਆ ਬਣੀ ਹੈ, ਫਿਰ ਵੀ ਕਸਮ ਨਹੀਂ ਖਾਂਦਾ। ਆਪਣੇ ਸੱਚ ਤੇ ਕੈਸੀ ਪੱਕੀ ਟੇਕ ਧਾਰੀ ਹੈ। ਉਧਰ ਸਬੂਤ ਕਮ ਹੱਕਾ, ਭਾਵ ਪੂਰੇ ਨਹੀਂ ਹਨ। ਹਾਕਮ ਰੂਪੇ ਨੂੰ ਬੋਲਿਆ, ਰੂਪਿਆ, ਨਿਰੀਆਂ ਗੱਲਾਂ ਨਾਲ ਤਾਂ ਕੁਛ ਨਹੀਂ ਬਣਦਾ, ਕੋਈ ਪੱਕੀ ਟੋਕ ਟੇਕ ਦੇ, ਜਿਹਦੇ ਨਾਲ ਅਜ਼ਮਤ ਬੇਗੁਨਾਹੀ ਵੀ ਪੇਸ਼ ਕਰ। ਰੂਪਾ ਬੋਲਿਆ, ਤੇਰੇ ਦਰ ਤੇ ਕਦੀ ਆਉਣਾ, ਜੇ ਆਉਣਾ ਪਵੇ ਤਾਂ ਕਦੀ ਝੂਠ ਨਾ ਬੋਲਣਾ। ਆਪਣੇ ਪਰਾਏ ਜਦ ਡਰ ਹੇਠ ਨਾ ਆਉਣ ਤਾਂ ਆਪਣੇ ਸਤਿਗੁਰ ਦੇ ਦਰਬਾਰ ਕੂਕ ਕਰਨੀ, ਇਹੀ ਸਿੱਖੀ ਹੈ। ਮੈਂ ਕਰ ਚੁੱਕਾ ਹਾਂ। ਹੋਰ ਤੇਰੇ ਅੱਗੇ ਇੱਕ ਰਹਿਮ ਲਈ ਪੁਕਾਰ ਹੈ। ਜੇ ਮਾਰਨਾ ਏ ਤਾਂ ਕਿਤੇ ਸੌਖੀ ਮੌਤ ਤੇ ਤਾਂ ਮਾਰ।
ਮਰਨਾ ਹੈ, ਸਤਿਗੁਰਾਂ ਮਰਨਾ ਸਿਖਾਇਆ ਹੈ। ਸਰੀਰਾਂ ਸਦਾ ਸਾਡੇ ਨਾਲ ਨਹੀਂ ਰਹਿਣਾ, ਇਹਦੇ ਨਾਲ ਕਾਹਦਾ ਮੋਹ? ਸੱਚ ਨਾਲ ਮੋਹ ਹੈ। ਇਹਾਂ ਸਿੱਖੀ ਹੈ, ਹੋਰ ਕੀ ਆਖਾਂ। ਇਸ ਵੇਲੇ ਇੱਕ ਸਾਂਢਣੀ ਸਵਾਰ ਆਇਆ, ਛੇਤੀ ਨਾਲ ਅੰਦਰ ਆਇਆ, ਇੱਕ ਰੁੱਕਾ ਹਾਕਮ ਦੇ ਹੱਥ ਦਿੱਤਾ। ਇਹ ਰੁੱਕਾ ਤੁਲੰਬੇ ਦੇ ਕੋਤਵਾਲ ਦਾ ਸੀ। ਇਹ ਕੋਤਵਾਲ ਪੜ੍ਹਿਆ ਹੋਇਆ ਸੀ, ਪਰ ਥੋੜ੍ਹਾ। ਥਾਣੇਦਾਰ ਸੀ, ਪਰ ਬੜਾ ਤਕੜਾ ਤੇ ਹਿੰਮਤੀ। ਮੁਸਲਮਾਨ ਸੀ, ਪਰ ਸੱਚਮੁੱਚ ਦਾ ਦੀਨਦਾਰ ਸੀ। ਇਸ ਦਾ ਰੁੱਕਾ ਪੜ੍ਹ ਕੇ ਹਾਕਮ ਨੇ ਕਾਜੀ ਦੇ ਹੱਥ ਦੇ ਦਿੱਤਾ। ਕਾਜੀ ਦੇ ਪੜ੍ਹਦਿਆਂ ਪੜ੍ਹਦਿਆਂ ਰੰਗ ਨੀਲਾ ਪੈ ਗਿਆ। ਕੋਤਵਾਲ ਨੇ ਕਿਹਾ, ਕਾਜੀ ਸਾਹਿਬ, ਜੇ ਪੋਸ਼ੀਦਾ ਅਮਰ ਨਹੀਂ ਤਾਂ ਸੁਣਾ ਦਿਓ। ਕਾਜੀ ਸਾਹਿਬ ਨੇ ਵਾਚਿਆ, ਜਿਸ ਦਾ ਅਰਥ ਸੀ, ਮੈਂ ਅੱਜ ਬੜੀ ਖਰਾਬੀ ਮਗਰੋਂ ਇੱਕ ਡਾਕੂਆਂ ਦਾ ਟੋਲਾ ਫੜਿਆ ਹੈ ਕਿ ਜਿਨ੍ਹਾਂ ਦੇ ਸਰਦਾਰ ਦਾ ਨਾਮ ਰੂਪਾ ਹੈ। ਇਹਨਾਂ ਦੇ ਜ਼ਿਮੀਂਦੋਜ਼ ਘੁਰੇ ਵਿੱਚੋਂ ਕਮ ਅਜ਼ ਕਮ 20 ਡਾਕਿਆਂ ਦਾ ਮਾਲ ਬਰਾਮਦ ਹੋਇਆ ਹੈ। ਮੈਨੂੰ ਇੱਕ ਨੇਕ ਅਮਲ ਅਹਿਦੀਏ ਨੇ ਦੱਸਿਆ ਹੈ ਕਿ ਮੁਲਤਾਨ ਵਿੱਚ ਇੱਕ ਰੂਪਾ ਗ੍ਰਿਫਤਾਰ ਹੈ ਡਕੈਤੀ ਵਿੱਚ। ਇਸ ਤਾਇਫੇ ਦਾ ਸਰਦਾਰ ਦੱਸਦਾ ਹੈ ਕਿ ਉਹ ਰੂਪਾ ਬੇਗੁਨਾਹ ਹੈ। ਉਹ ਡਾਕਾ ਵੀ ਇਸ ਰੂਪੇ ਧਾੜਵੀ ਨੇ, ਜੋ ਮੈਂ ਫੜਿਆ ਹੋਇਆ ਹੈ, ਮਾਰਿਆ ਸੀ। ਮਾਲ ਵੀ ਉਸ ਡਾਕੇ ਦਾ ਬਹੁਤ ਸਾਰਾ ਬਰਾਮਦ ਹੋ ਗਿਆ ਹੈ। ਉਸ ਰੂਪੇ ਦੇ ਮੁਕੱਦਮੇ ਦਾ ਤਾਹਾਲ ਜਨਾਬ ਫੈਸਲਾ ਨਾ ਫਰਮਾਓ, ਮੈਂ ਇਹ ਮੁਜਰਮ ਜਲਦੀ ਘੱਲਾਂਗਾ। ਇਹ ਸੁਣ ਕੇ ਰੂਪੇ ਦੇ ਨੈਣ ਬੰਦ ਹੋ ਗਏ ਤੇ ਮੱਧਮ ਆਵਾਜ਼ ਆਈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਬੰਦੀ ਛੋੜ ਦਾਤਾ ਹਰਗੋਬਿੰਦ, ਤੂੰ ਧੰਨ ਹੈ। ਸਾਹਿਬ ਦਸਵੇਂ ਪਾਤਸ਼ਾਹ ਮੇਰੇ ਸਾਈਂ, ਤੂੰ ਧੰਨ ਹੈ। ਕੋਤਵਾਲ ਦਾ ਰੰਗ ਸੁਣਦਿਆਂ ਫਿੱਕਾ ਪੈ ਗਿਆ, ਚਿੱਟਾ ਟੱਕ, ਫਿਰ ਪੀਲਾ ਵਸਾਰ। ਹਾਕਮ: ਫਰਮਾਈਏ ਕੋਤਵਾਲ ਸਾਹਿਬ।